ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਚਲੋ ਆਪਾਂ ਅੱਜ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਐਗ ਪਰੌਂਠੀ ਬਣਾਉਣ ਦੇ ਲਈ ਮੈਂ ਇੱਕ ਕੱਪ ਆਟਾ ਲੈ ਲਿਆ ਤੇ ਆਟੇ ਨੂੰ ਚੰਗੀ ਤਰ੍ਹਾਂ ਇੱਥੇ ਛਾਣ ਲਿਆ। ਕਣਕ ਦਾ ਆਟਾ ਲੈਣਾ ਆਪਾਂ ਅਤੇ ਇਸ ਦੇ ਵਿੱਚ ਦੋ ਚਮਚ ਤੇਲ ਦੇ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਿਲਕੁਲ ਜਿਵੇਂ ਆਪਾਂ ਨਾਰਮਲ ਰੋਟੀ ਘਰ ਦੇ ਲਈ ਘਰ ਦੇ ਵਿੱਚ ਬਣਾਉਂਦੇ ਹਾਂ, ਉਸੇ ਤਰ੍ਹਾਂ ਦਾ ਹੀ ਆਟਾ ਗੁੰਨਣਾ ਹੈ। ਆਟਾ ਬਹੁਤ ਸਖਤ ਵੀ ਨਹੀਂ ਗੁੰਨਣਾ ਤੇ ਬਹੁਤ ਜ਼ਿਆਦਾ ਨਰਮ ਵੀ ਨਹੀਂ ਗੁੰਨਣਾ। ਨਾਰਮਲ ਜਿਵੇਂ ਰੋਟੀਆਂ ਜਾਂ ਪਰੌਂਠੀਆਂ ਬਣਾਈਆਂ ਜਾਂਦੀਆਂ, ਉਸੇ ਤਰ੍ਹਾਂ ਹੀ ਆਟਾ ਗੁੰਨਣਾ। ਤੇ ਹੁਣ ਇਹ ਮਿਕਸ ਹੋ ਗਿਆ ਚੰਗੀ ਤਰ੍ਹਾਂ ਤੇ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ ਤੇ ਆਟਾ ਗੁੰਨਦੇ ਜਾਣਾ। ਜੇ ਆਪਾਂ ਇੱਕੋ ਵਾਰੀ ਪਾਣੀ ਜ਼ਿਆਦਾ ਪਾ ਦਿੱਤਾ ਤਾਂ ਆਟਾ ਫਿਰ ਬਹੁਤ ਜ਼ਿਆਦਾ ਨਰਮ ਹੋ ਜਾਂਦਾ ਤੇ ਪਰੌਂਠੀਆਂ ਚੰਗੀ ਤਰ੍ਹਾਂ ਵੇਲੀਆਂ ਨਹੀਂ ਜਾਂਦੀਆਂ। ਥੋੜ੍ਹਾ ਥੋੜ੍ਹਾ ਕਰਕੇ ਇਸੇ ਤਰ੍ਹਾਂ ਪਾਣੀ ਪਾ ਲੈਣਾ। ਤੇ ਆਟਾ ਇਕੱਠਾ ਹੋ ਗਿਆ ਹੁਣ ਸਾਰਾ। ਹੁਣ ਇਸ ਨੂੰ ਪੰਜ ਤੋਂ ਛੇ ਮਿੰਟ ਲਈ ਇਸੇ ਤਰ੍ਹਾਂ ਚੰਗੀ ਤਰ੍ਹਾਂ ਮਸਲੀ ਜਾਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਸੈੱਟ ਹੋ ਜੇ, ਚੰਗੀ ਤਰ੍ਹਾਂ ਗੁੰਨਿਆ ਜਾਏ। ਤੇ ਤਕਰੀਬਨ ਪੰਜ ਤੋਂ ਛੇ ਮਿੰਟ ਹੋ ਗਏ ਨੇ ਮੈਨੂੰ ਆਟਾ ਗੁੰਨਦੇ ਹੋਏ ਤੇ ਆਟਾ ਦੇਖੋ ਬਹੁਤ ਵਧੀਆ ਤਰ੍ਹਾਂ ਗੁੰਨਿਆ ਗਿਆ, ਨਾ ਹੀ ਬਹੁਤ ਜ਼ਿਆਦਾ ਸਖਤ ਹੈ ਤੇ ਨਾ ਹੀ ਬਹੁਤ ਜ਼ਿਆਦਾ ਨਰਮ ਹੈ। ਇਹਨੂੰ ਹੁਣ ਆਪਾਂ ਅੱਧੇ ਘੰਟੇ ਦੇ ਲਈ ਰੱਖ ਦਾਂਗੇ ਇੱਕ ਡੋਂਗੇ ਦੇ ਵਿੱਚ ਪਾ ਕੇ ਤੇ ਇਹਨੂੰ ਢੱਕ ਕੇ ਅੱਧੇ ਘੰਟੇ ਲਈ ਰੱਖਾਂਗੇ। ਤੇ ਹੁਣ ਆਪਾਂ ਇਹਦੀ ਸਟਫਿੰਗ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਆਪਾਂ ਇੱਥੇ ਤਿੰਨ ਅੰਡੇ ਲੈ ਲਏ ਨੇ ਤੇ ਇਹਨਾਂ ਨੂੰ ਹੁਣ ਆਪਾਂ ਡੋਂਗੇ ਦੇ ਵਿੱਚ ਫੇਂਟ ਲਾਂਗੇ। ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦਾਂਗੇ ਇੱਕ ਵੱਡਾ ਪਿਆਜ਼, ਉਸ ਨੂੰ ਛਿੱਲ ਕੇ ਧੋ ਕੇ ਬਰੀਕ ਬਰੀਕ ਮੈਂ ਕੱਟ ਲਿਆ ਤੇ ਨਾਲ ਹੀ ਦੋ ਹਰੀਆਂ ਮਿਰਚਾਂ ਲੈ ਕੇ ਉਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ। ਤੇ ਨਾਲ ਹੀ ਇਸ ਦੇ ਪਾ ਦਾਂਗੇ ਇੱਕ ਚਮਚ ਭਰ ਕੇ ਨਮਕ ਦਾ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਸਕਦੇ ਹੋ ਇਸ ਦੇ ਵਿੱਚ, ਆਪਾਂ ਇੱਕ ਚਮਚ ਹੀ ਲਿਆ। ਤੇ ਨਾਲ ਹੀ ਇਸ ਦੇ ਪਾ ਦਾਂਗੇ ਅੱਧਾ ਚਮਚ ਕਾਲੀਮਿਰਚਪਾਉਡਰ ਤੇ ਅੱਧਾ ਚਮਚ ਅਜਵਾਇਨ ਦਾ ਤੇ ਇੱਕ ਚਮਚ ਕਸੂਰੀਮੇਥੀ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਕੇ ਇਸ ਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਫੇਂਟ ਲੈਣਾ ਤਾਂ ਜੋ ਜਿੰਨੇ ਵੀ ਇਸ ਦੇ ਵਿੱਚ ਮਸਾਲੇ ਪਾਏ ਨੇ ਆਪਸ ਦੇ ਵਿੱਚ ਰਲ ਜਾਣ। ਚੰਗੀ ਤਰ੍ਹਾਂ ਇਸ ਨੂੰ ਫੇਂਟਦੇ ਜਾਣਾ। ਤੇ ਹੁਣ ਦੇਖੋ ਸਾਰੇ ਚੰਗੀ ਤਰ੍ਹਾਂ ਮਸਾਲੇ ਮਿਕਸ ਹੋ ਗਏ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫੇਂਟ ਲਿਆ ਤੇ ਹੁਣ ਆਪਾਂ ਇਹਦੀ ਪਰੌਂਠੀ ਬਣਾਉਣ ਦੀ ਆਪਾਂ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਹੁਣ ਆਪਾਂ ਆਟੇ ਨੂੰ ਦੇਖੋ ਅੱਧਾ ਘੰਟਾ ਹੋ ਗਿਆ ਸੀ ਰੱਖੇ ਹੋਏ ਤੇ ਆਟਾ ਚੰਗੀ ਤਰ੍ਹਾਂ ਸੈੱਟ ਹੋ ਚੁੱਕਾ ਹੈ। ਤੇ ਹੁਣ ਆਪਾਂ ਇਸ ਦਾ ਪੇੜਾ ਬਣਾ ਲਵਾਂਗੇ।
ਪੇੜਾ ਤੁਸੀਂ ਆਪਣੇ ਹਿਸਾਬ ਨਾਲ ਬਣਾ ਲੈਣਾ, ਜਿੰਨੀ ਕੁ ਵੱਡੀ ਪਰੌਂਠੀ ਬਣਾਉਣੀ ਹੈ। ਦੇਖੋ, ਪੇੜਾ ਬਹੁਤ ਵਧੀਆ ਬਣਿਆ ਹੋਇਆ ਹੋਣਾ ਚਾਹੀਦਾ, ਇਸ ਦੇ ਵਿੱਚ ਬਿਲਕੁਲ ਵੀ ਕਰੈਕ ਨਹੀਂ ਹੋਣੇ ਚਾਹੀਦੇ, ਨਹੀਂ ਤਾਂ ਪਰੌਂਠੀ ਫਟ ਜਾਏਗੀ ਤੇ ਬਿਲਕੁਲ ਵੀ ਵਧੀਆ ਨਹੀਂ ਬਣੇਗੀ। ਹੁਣ ਜਿਵੇਂ ਨਾਰਮਲ ਪਰੌਂਠੀ ਆਪਾਂ ਵੇਲਦੇ ਹਾਂ, ਬਸ ਉਸੇ ਤਰ੍ਹਾਂ ਆਪਾਂ ਵੇਲ ਲੈਣੀ ਹੈ। ਚੰਗੀ ਤਰ੍ਹਾਂ ਇਸ ਦੇ ਉੱਪਰ ਆਪਾਂ ਘਿਓ ਲਗਾਉਣਾ ਹੈ ਤੇ ਚਾਰੋਂ ਸਾਈਡ ਤੇ ਇਹਨੂੰ ਫੋਲਡ ਕਰਦੇ ਹੋਏ ਆਪਾਂ ਵੇਲ ਲੈਣਾ। ਜਿਵੇਂ ਨਾਰਮਲ ਆਪਾਂ ਘਰ ਦੇ ਵਿੱਚ ਪਰੌਂਠੀ ਬਣਾਉਂਦੇ ਹਾਂ, ਉਸੇ ਤਰ੍ਹਾਂ ਹੀ ਬਣਾਉਣੀ ਹੈ ਪਰੌਂਠੀ। ਇਸ ਤਰ੍ਹਾਂ ਫੋਲਡ ਕਰ ਦੇਣਾ ਇਹਨੂੰ ਚਾਰੋਂ ਸਾਈਡ ਤੇ, ਤੇ ਇਸ ਨੂੰ ਵੇਲ ਲਵਾਂਗੇ ਹੁਣ। ਤੇ ਦੇਖੋ, ਪਰੌਂਠੀ ਆਪਾਂ ਇਸ ਤਰ੍ਹਾਂ ਵੇਲ ਲਈਏ ਤੇ ਇੱਕ ਸਾਈਡ ਤੇ ਆਪਾਂ ਤਵੇ ਨੂੰ ਹਾਈ ਫਲੇਮ ਦੇ ਉੱਪਰ ਰੱਖਿਆ ਹੋਇਆ ਸੀ, ਇਹ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਨੂੰ ਮੀਡੀਅਮ ਫਲੇਮ ਤੇ ਕਰਤਾ ਤੇ ਇਸ ਤਰ੍ਹਾਂ ਪਰੌਂਠੀ ਆਪਾਂ ਇਸ ਦੇ ਉੱਪਰ ਪਾ ਦਿੱਤੀ ਹੈ। ਜਦੋਂ ਹਲਕਾ ਜਿਹਾ ਸੇਕ ਲੱਗੇਗਾ ਤਾਂ ਆਪਾਂ ਇਸ ਨੂੰ ਪਰਤ ਦੇਣਾ। ਦੂਜੀ ਸਾਈਡ ਤੋਂ ਵੀ ਆਪਾਂ ਪਰਤ ਦੇਣਾ। ਦੇਖੋ, ਰੋਟੀ ਨੂੰ ਆਪਾਂ ਅੱਧਾ ਹੀ ਪਕਾਇਆ ਤੇ ਅੱਧਾ ਕੱਚਾ ਹੀ ਰੱਖਣਾ, ਹਜੇ ਪੂਰਾ ਨਹੀਂ ਇਹਨੂੰ ਪਕਾਉਣਾ। ਦੋਨੋਂ ਸਾਈਡਾਂ ਤੋਂ ਹੀ ਆਪਾਂ ਇਸੇ ਤਰ੍ਹਾਂ ਕਰਨਾ, ਅੱਧੀ ਹੀ ਪਕਾਉਣੀ ਹੈ ਇਹ। ਤੇ ਦੇਖੋ, ਇਸ ਸਾਈਡ ਤੋਂ ਵੀ ਇਹ ਅੱਧੀ ਪੱਕੀ ਹੋਈ ਹੈ ਤੇ ਅੱਧੀ ਕੱਚੀ ਹੈ, ਤੇ ਦੂਸਰੀ ਸਾਈਡ ਤੋਂ ਵੀ ਸੇਮ ਇਸੇ ਤਰ੍ਹਾਂ ਹੀ ਅੱਧੀ ਪਰੌਂਠੀ ਪੱਕ ਗਈ ਹੈ ਤੇ ਅੱਧੀ ਕੱਚੀ ਹੈਗੀ ਹੈ। ਇਸੇ ਸਟੇਜ ਤੇ ਹੀ ਪਹਿਲਾਂ ਆਪਾਂ ਇਸ ਨੂੰ ਪਕਾਉਣਾ ਹੈ। ਤੇ ਆਪਾਂ ਹੁਣ ਤਵੇ ਨੂੰ ਸਲੋ ਕਰ ਦਾਂਗੇ, ਸਲੋ ਫਲੇਮ ਕਰ ਦਾਂਗੇ ਇਸ ਦੀ ਗੈਸ ਦੀ। ਤੇ ਹੁਣ ਆਪਾਂ ਪਰੌਂਠੀ ਦੀਆਂ ਚਾਰੋਂ ਕੋਰਨਰ ਦੇਖਾਂਗੇ, ਜਿਹੜੀ ਸਾਈਡ ਤੋਂ ਆਪਾਂ ਨੂੰ ਲੱਗੇ ਕਿ ਇਹ ਹਲਕਾ ਜਿਹਾ ਖੁੱਲ੍ਹਾ ਹੋਇਆ ਹੈ ਜਾਂ ਹਲਕਾ ਜਿਹਾ ਸੋਫਟ ਹੈ, ਉਸੇ ਸਾਈਡ ਤੋਂ ਆਪਾਂ ਕੱਟ ਮਾਰਾਂਗੇ। ਇਹ ਦੇਖੋ, ਜਿਵੇਂ ਇਸ ਦੂਸਰੀ ਸਾਈਡ ਤੋਂ ਹਲਕਾ ਜਿਹਾ ਖੁੱਲ੍ਹਾ ਹੋਇਆ, ਆਪਾਂ ਇੱਥੋਂ ਹੀ ਇਸ ਨੂੰ ਕੱਟਣਾ ਸ਼ੁਰੂ ਕਰਾਂਗੇ। ਆਪਾਂ ਚਾਕੂ ਲੈ ਕੇ ਆਪਾਂ ਚਾਕੂ ਲੈ ਕੇ ਇਸ ਤਰ੍ਹਾਂ ਇਸ ਨੂੰ ਹਲਕੇ ਹੱਥਾਂ ਨਾਲ ਕੱਟ ਲੈਣਾ, ਬਿਲਕੁਲ ਥੱਲੋਂ ਤੱਕ ਇਸ ਨੂੰ ਹਲਕੇ ਹੱਥਾਂ ਨਾਲ ਕੱਟ ਲੈਣਾ ਆਰਾਮ ਨਾਲ। ਦੇਖੋ, ਚਾਕੂ ਪੂਰਾ ਅੰਦਰ ਚਲਾ ਗਿਆ ਹੈ। ਜੇ ਪਰੌਂਠੀ ਚੰਗੀ ਤਰ੍ਹਾਂ ਪੱਕ ਜਾਂਦੀ ਤਾਂ ਇਹ ਚਾਕੂ ਬਿਲਕੁਲ ਅੰਦਰ ਅੰਦਰ ਤੱਕ ਨਹੀਂ ਜਾਣਾ ਸੀ। ਤੇ ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਇਹ ਅੰਦਰੋਂ ਦੀ ਸਾਰੀ ਜਗ੍ਹਾ ਤੋਂ ਕੱਟਿਆ ਜਾ ਰਿਹਾ ਹੈ। ਮੈਂ ਤੁਹਾਨੂੰ ਹੁਣੇ ਦਿਖਾਨੀ ਹਾਂ ਖੋਲ੍ਹ ਕੇ। ਇਹ ਦੇਖੋ, ਇਸ ਤਰ੍ਹਾਂ ਪੂਰੀ ਅੰਦਰ ਤੱਕ ਇਹ ਕੱਟਿਆ ਗਿਆ। ਬਸ ਖਾਸ ਧਿਆਨ ਇਹੀ ਰੱਖਣਾ ਹੈ ਕਿ ਪਰੌਂਠੀ ਪੂਰੀ ਪੱਕੀ ਹੋਈ ਨਹੀਂ ਹੋਣੀ ਚਾਹੀਦੀ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਅੰਡੇ ਦਾ ਘੋਲ ਤਿਆਰ ਕੀਤਾ ਉਹ ਭਰ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਦੋ ਕੁ ਛੋਟੀਆਂ ਕੜਛੀਆਂ ਆਪਾਂ ਲੈ ਕੇ ਭਰ ਲਿਆ ਤੇ ਇਸ ਨੂੰ ਬਹੁਤ ਜ਼ਿਆਦਾ ਆਪਾਂ ਹਿਲਾਉਣਾ ਨਹੀਂ ਹੈਗਾ। ਜਦੋਂ ਆਪਾਂ ਇਸ ਨੂੰ ਤਵੇ ਤੇ ਪਾਣਾ ਤਾਂ ਅੰਡੇ ਨੇ ਆਪੇ ਹੀ ਅੰਦਰੋਂ ਦੀ ਚਾਰੋਂ ਸਾਈਡ ਤੇ ਫੈਲ ਜਾਣਾ ਹੈ। ਹੁਣ ਆਪਾਂ ਇਸ ਨੂੰ ਤਵੇ ਤੇ ਪਾ ਦਾਂਗੇ ਤੇ ਫਲੇਮ ਆਪਾਂ ਬਿਲਕੁਲ ਹੀ ਸਲੋ ਰੱਖਣੀ ਹੈ।
ਤੇ ਹੁਣ ਚਾਰੇ ਸਾਈਡਾਂ ਤੋਂ ਘਿਓ ਲਗਾਉਂਦੇ ਹੋਏ ਤੇ ਪਰੌਂਠੀ ਦੇ ਉੱਪਰ ਘਿਓ ਲਗਾਉਂਦੇ ਹੋਏ ਹਲਕੇ ਹੱਥਾਂ ਨਾਲ ਆਪਾਂ ਪਰੌਂਠੀ ਬਣਾਈ ਜਾਣੀ ਹੈ। ਤੇ ਇਹਨੂੰ ਥੋੜੀ ਥੋੜੀ ਦੇਰ ਬਾਅਦ ਆਪਾਂ ਪਰਤੀ ਜਾਣਾ ਹੈ। ਦੋਨਾਂ ਸਾਈਡਾਂ ਤੋਂ ਆਪਾਂ ਇਸੇ ਤਰ੍ਹਾਂ ਹੀ ਸਾਈਡਾਂ ਦੇ ਤਵੇ ਦੇ ਘਿਓ ਲਗਾਈ ਜਾਣਾ ਤੇ ਪਰੌਂਠੀ ਦੇ ਉੱਪਰ ਘਿਓ ਲਗਾਈ ਜਾਣਾ ਤੇ ਇਸ ਨੂੰ ਪਰਤੀ ਜਾਣਾ। ਫਲੇਮ ਬਿਲਕੁਲ ਸਲੋ ਹੋਣੀ ਚਾਹੀਦੀ ਹੈ। ਪਰੌਂਠੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਪਰੌਂਠੀ ਇਹ ਬਿਲਕੁਲ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਪਕੌੜੇ ਬਾਹਰੋਂ ਦੀ ਕ੍ਰਿਸਪੀ ਹੁੰਦੇ ਨੇ ਤੇ ਅੰਦਰੋਂ ਸੌਫਟ, ਇਹ ਪਰੌਂਠੀ ਵੀ ਉਸੇ ਤਰ੍ਹਾਂ ਹੀ ਬਣਦੀ ਹੈ। ਬਸ ਇਸੇ ਤਰ੍ਹਾਂ ਘਿਓ ਲਗਾਈ ਜਾਣਾ ਤੇ ਇਹਨੂੰ ਪਰਤੀ ਜਾਣਾ ਤਾਂ ਜੋ ਜਿਹੜੇ ਅੰਡੇ ਹੈਗੇ ਨੇ ਅੰਦਰੋਂ ਦੀ ਚੰਗੀ ਤਰ੍ਹਾਂ ਪੱਕ ਜਾਣ, ਬਿਲਕੁਲ ਵੀ ਕੱਚੇ ਨਾ ਰਹਿਣ। ਜੇ ਫਲੇਮ ਹਾਈ ਕਰ ਦਿੱਤੀ ਤਾਂ ਇਹ ਬਾਹਰੋਂ ਪਰੌਂਠੀ ਬਿਲਕੁਲ ਬਰਾਊਨ ਹੋ ਜਾਏਗੀ, ਪੱਕ ਜਾਏਗੀ, ਪਰ ਅੰਡੇ ਅੰਦਰੋਂ ਦੀ ਕੱਚੇ ਰਹਿ ਜਾਣੇ ਨੇ। ਇਸੇ ਲਈ ਇਸ ਨੂੰ ਆਪਾਂ ਸਲੋ ਫਲੇਮ ਤੇ ਹੀ ਬਣਾਉਣਾ ਹੈ। ਇਹ ਪਰੌਂਠੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਪਰੌਂਠੀ ਬਹੁਤ ਜ਼ਿਆਦਾ ਵਧੀਆ ਬਣ ਗਈ ਹੈ। ਬਾਹਰੋਂ ਦੀ ਬਿਲਕੁਲ ਕ੍ਰਿਸਪੀ ਤੇ ਅੰਦਰੋਂ ਦੀ ਬਿਲਕੁਲ ਸੌਫਟ ਬਣੀ ਹੈ। ਸਟਫਿੰਗ ਅੰਦਰੋਂ ਦੀ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਭਰੀ ਗਈ ਹੈ। ਮੈਂ ਤੁਹਾਨੂੰ ਇੱਕ ਪੀਸ ਇਹਦਾ ਇਹ ਕੱਟ ਕੇ ਵੀ ਦਿਖਾਨੀ ਆ। ਹਾਂਜੀ, ਤੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਅੰਦਰੋਂ ਦੀ ਇਹ ਸਾਰੀ ਸਟਫਿੰਗ ਹੋ ਗਈ ਹੈ। ਦੇਖੋ, ਬਿਲਕੁਲ ਸਾਰੀ ਸਟਫਿੰਗ ਬਹੁਤ ਵਧੀਆ ਅੰਦਰੋਂ ਦੀ ਹੋ ਗਈ ਹੈ ਤੇ ਬਾਹਰੋਂ ਕ੍ਰਿਸਪੀ ਤੇ ਅੰਦਰੋਂ ਬੜੇ ਸੌਫਟ ਪਰੌਂਠੇ ਬਣ ਕੇ ਤਿਆਰ ਹੋਏ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ